ਬਹੁਤ ਵੱਡੀ ਖਬਰ ਆ ਜਿਵੇਂ ਕਿ ਰਾਜਵੀਰ ਜਵੰਦਾ ਨੇ ਲੈ ਕੇ ਪੂਰੇ ਪੰਜਾਬ ਦੀਆਂ ਮਾਮਾਂ ਕੇ ਰੋਣ ਲੱਗ ਗਿਆ ਨੇ ਅੱਜ ਜਿਹੜੀ ਖਬਰ ਮੰਦ ਪਾ ਗਈ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਬੜੀ ਹੀ ਅਹਿਮ ਖਬਰ ਯਾਨੀ ਤਾਜ਼ਾ ਰਿਪੋਰਟ ਨੇ ਪੂਰੇ ਪੰਜਾਬ ਦੀਆਂ ਮਾਮਾਂ ਭੈਣਾਂ ਦੇ ਅੱਖਾਂ ਦੇ ਵਿੱਚ ਅਥਰੂ ਲਿਆ ਦਿੱਤੇ ਨੇ ਬਹੁਤ ਸਾਰੀਆਂ ਨਿਊਜ਼ ਰਿਪੋਰਟਾਂ ਦੇਖੀਆਂ ਕੋਈ ਕੁਝ ਕਹਿੰਦਾ ਸੀ ਕੋਈ ਕੁਝ ਕਹਿੰਦਾ ਸੀ ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਕਿਉਂਕਿ ਰਾਜਵੀਰ ਜਵੰਦਾ ਦੇ ਜਿੰਨੇ ਵੀ ਫੈਨਸ ਨੇ ਇਸ ਖਬਰ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਧੱਕਾ ਲੱਗ ਚੁੱਕੇ ਆਂ ਔਰ ਦੂਜੇ ਪਾਸੇ ਅਰਦਾਸਾਂ ਬੜੇ ਪੱਧਰ ਤੇ ਕਰਵਾਈਆਂ ਗਈਆਂ ਕਹਿੰਦੇ ਜੀ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣਗੇ ਪਰ ਮੈਂ ਪਹਿਲੇ ਦਿਨ ਹੀ ਇਹ ਖਬਰ ਪਾ ਦਿੱਤੀ ਸੀ ਕਿ ਜਿਹੜਾ ਧੌਣ ਦੇ ਕੋਲੋਂ ਮਣਕਾ ਟੁੱਟ ਗਿਆ ਉਹ ਬਹੁਤ ਹੀ ਗੰਬੀਰ ਸਥਿਤੀ ਦੇ ਵਿੱਚ ਲੈ ਜਾ ਚੁੱਕਿਆ ਹੈ ਰਾਜਵੀਰ ਜਵੰਦਾ ਨੂੰ ਕਿਉਂਕਿ ਰਾਜਵੀਰ ਜਵੰਦਾ ਇੱਕ ਐਸੇ ਸਿੰਗਰ ਪੰਜਾਬ ਦਾ ਹਰ ਇੱਕ ਬੱਚਾ ਹਰ ਇੱਕ ਮਾਂ ਰਾਜਵੀਰ ਜਵੰਦਾ ਦੇ ਲਈ ਅਰਦਾਸ ਕਰ ਰਹੀ ਸੀ ਫੇਰ ਤੋਂ ਆਪਣੇ ਬੱਚਿਆਂ ਦੇ ਵਿੱਚ ਵਾਪਸ ਆ ਜਾਵੇ ਕਿਉਂਕਿ ਦੋ ਛੋਟੇ ਛੋਟੇ ਬੱਚੇ ਵੀ ਸੀ ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਇੱਕ ਵੀਡੀਓ ਦੇ ذریعے ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਬਹੁਤ ਸਾਰੇ ਜੋਤਸੀ ਵੀ ਆਏ ਇੱਕ ਵਿਖਵਾਣੀ ਵੀ ਹੋਈ ਹੈ ਤਾਂ ਰਾਜਵੀਰ ਜਵੰਦਾ ਤੇ ਇੱਕ ਜੋਤਸੀ ਨੇ ਇੱਕ ਪੰਡਤ ਨੇ ਵਿਖਵਾਣੀ ਕੀਤੀ ਸੀ ਕਹਿੰਦੇ ਜੇਕਰ 17 ਤਰੀਕ ਤੱਕ ਜ਼ਿੰਦਾ ਰਹਿੰਦੇ ਨੇ ਤਾਂ ਉਸ ਤੋਂ ਬਾਅਦ ਬੜੀ ਲੰਮੀ ਉਮਰ ਹੋ ਜਾਣੀ ਹੈ ਰਾਜਵੀਰ ਜਵੰਦਾ ਦੀ ਪਰ ਉਹ ਖਬਰ ਵੀ ਬਿਲਕੁਲ ਝੂਠ ਨਜ਼ਰ ਆ ਰਹੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਗਮੇ ਮਚਾ ਦਿੱਤਾ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਹੈਰਾਨ ਕਰ ਦੇਣ ਵਾਲੀ ਹੈ ਸੁਣ ਹੁਣ ਗੱਲ ਕਰਦੇ ਹਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੀ ਰਾਜਵੀਰ ਜਵੰਦਾ ਦੀ ਹਾਲਤ ਵਿੱਚ ਕੋਈ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ 7ਵੇਂ ਦਿਨ ਵੀ ਵੈਂਟੀਲੇਟਰ ਸਪੋਰਟ ਦੇ ਹੇਠੇ ਨੇ ਰਾਜਵੀਰ ਜਵੰਦਾ ਫੋਰਟਿਸ ਹਸਪਤਾਲ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਨਿਊਰੋਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਹੈ ਫੋਰਟਿਸ ਦੇ ਵੱਲੋਂ ਐਸੇ ਕਿਹਾ ਗਿਆ ਕਿ ਤੱਕ ਫਿਲਹਾਲ ਪੰਜਾਬੀ ਗਾਇਕ ਰਾਜਵੀਰ ਜਵੰਦਾ ਜਨਦੀ ਸਿਹਤ ਦੇ ਵਿੱਚ ਕੋਈ ਵੱਡਾ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਨਿਊਰੋਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ ਇਹ ਜਾਣਕਾਰੀ ਹੋਸਪੀਟਲ ਦੇ ਵੱਲੋਂ ਸਾਂਝੀ ਕੀਤੀ ਗਈ ਕ੍ਰਿਟੀਕਲ ਕੇਅਰ ਨਿਊਰੋਸਾਇੰਸ ਟੀਮ ਦੀ ਨਿਗਰਾਨੀ ਹੇਠ ਹੈ ਰਾਜਵੀਰ ਜਵੰਦਾ ਦੀ ਹਾਲਤ ਕੋਈ ਸੁਧਾਰ ਨਹੀਂ ਲਗਾਤਾਰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ ਉਹਨਾਂ ਨੂੰ ਚਾਣ ਵਾਲੇ ਉਹਨਾਂ ਦੇ ਸਾਥੀ ਪੰਜਾਬੀ 뮤직 ਇੰਡਸਟਰੀ ਦੇ ਲਗਾਤਾਰ ਅਰਦਾਸ ਬੇਨਤੀਆਂ ਕਰ ਰਹੇ ਨੇ ਕਿ ਜਲਦ ਸਿਹਤਯਾਬ ਹੋਣ ਰਾਜਵੀਰ ਜਵੰਦਾ ਤਾਂ ਦਿਲ ਦੀ ਗਤੀ ਨੂੰ ਬਣਾਈ ਰੱਖਣ ਦੇ ਲਈ ਦਵਾਈ ਦਿੱਤੀ ਜਾ ਰਹੀ ਹੈ ਗਾਇਕ ਦੀ ਹਾਲਤ ਵਿੱਚ ਅਜੇ ਵੀ ਕੋਈ ਖਾਸ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆਇਆ ਜਵੰਦਾ ਦੀ ਹਾਲਤ ਦੇ ਉੱਤੇ 40s ਦਾ ਬਿਆਨ 2 ਅਕਤੂਬਰ 2025 ਦਾ ਕ੍ਰਿਟੀਕਲ ਕੇਅਰ ਅਤੇ ਨਿਊਰੋਸਾਇੰਸ ਟੀਮ ਦੀ ਨਿਗਰਾਨੀ ਦੇ ਵਿੱਚ ਵੈਂਟੀਲੇਟਰ ਦੇ ਉੱਤੇ ਨੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਬਸ ਸੁਣ ਲੈ ਪੰਜਾਬ ਵਾਲੇ ਜਿਵੇਂ ਪੰਜਾਬ ਦੇ ਅੰਦਰ ਉਸ ਖਬਰ ਨੇ ਤਹਿਲਕਾ ਮਚਾ ਦਿੱਤਾ ਹੈ ਯਾਨੀ ਰਾਜਵੀਰ ਜਵੰਦਾ ਹੁਣ ਜਿਹੜੀ ਤੁਹਾਨੂੰ ਮੈਂ ਖਬਰ ਸੁਣਾਉਣ ਜਾ ਰਿਹਾ ਹਾਂ ਰਾਜਵੀਰ ਜਵੰਦਾ ਦੇ ਉੱਤੇ ਇੱਕ ਭਵਿੱਖਬਾਣੀ ਹੋਈ ਹੈ ਕਹਿੰਦੇ ਜੀ ਜੇਕਰ 17 ਅਕਤੂਬਰ ਤੱਕ ਜਿਉਂਦਾ ਰਹਿੰਦਾ ਰਾਜਵੀਰ ਜਵੰਦਾ ਜਿੰਦਾ ਰਹਿੰਦੇ ਨੇ ਇਹ ਗੱਲ ਸੁਣਨ ਵਾਲੀ ਆ ਬੜੇ ਧਿਆਨ ਦੇ ਨਾਲ ਤਾਂ ਫੇਰ ਰਾਜਵੀਰ ਜਵੰਦਾ ਦੀ ਇੱਕ ਇਸ ਪੰਡਤ ਦੀ ਬਹੁਤ ਪਹੁੰਚੇ ਹੋਈ ਦੀ ਪੇ ਵਿਖਬਾਣੀ ਆ ਤੁਸੀਂ ਸੁਣ ਵੀ ਚੁੱਕੇ ਹੋਵੋਗੇ ਕਿ ਫੇਰ ਰਾਜਵੀਰ ਜਵੰਦਾ 17 ਅਕਤੂਬਰ ਤੱਕ ਜੇਕਰ ਜਿੰਦਾ ਰਹਿੰਦੇ ਨੇ ਤਾਂ ਬੜੀ ਲੰਮੀ ਉਮਰ ਹੋ ਜਾਣੀ ਆ ਪਰ ਰਾਜਵੀਰ ਜਵੰਦਾ ਦਾ ਜਿਹੜਾ ਇਹ ਟਾਈਮ ਦੱਸਿਆ ਜੋਸੀ ਨੇ ਕਿ ਭਾਈ ਰਾਜਵੀਰ ਜਵੰਦਾ 2025 17 ਅਕਤੂਬਰ ਤੱਕ ਜੇਕਰ ਜਿੰਦਾ ਰਹਿੰਦੇ ਨੇ ਤਾਂ ਠੀਕ ਹੈ ਨਹੀਂ ਇਹਨਾਂ ਦੀ ਹਾਲਤ ਬਣੀ ਨਾਜ਼ੁਕ ਹੋ ਜਾਣੀ ਹੈ ਯਾਨੀ ਬਚਨ ਦੀ ਸਥਿਤੀ ਨਹੀਂ ਹੈ ਇਹ ਗੱਲ ਸੱਚ ਹੈ ਬਹੁਤੇ ਚੈਨਲ ਇਸ ਗੱਲ ਨੂੰ ਨਹੀਂ ਦੱਸ ਪਾਉਂਦੇ ਪਰ ਸੱਚ ਦੱਸਣਾ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਕਿਉਂਕਿ ਰਾਜਵੀਰ ਜਵੰਦਾ ਦੇ ਸਿਰ ਦੇ ਵਿੱਚ ਜਿਹੜੀ ਸੱਤ ਲੱਗੀ ਹੈ ਉਹ ਦਿਮਾਗ ਹੈ ਜਿਹੜਾ ਉਹਦੇ ਤੱਕ ਆਕਸੀਜਨ ਨਹੀਂ ਜਾਂਦਾ ਬੰਦ ਹੋ ਚੁੱਕਿਆ ਹੈ ਦਿਲ ਦੀ ਗਤੀ ਨੂੰ ਬਣਾਉਣ ਦੇ ਲਈ ਲਗਾਤਾਰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਦਿਲ ਦੀ ਧੜਕਣ ਹੈ ਜਿਹੜੀ ਕਿਸੇ ਵੇਲੇ ਵੀ ਰੁਕ ਸਕਦੀ ਹੈ ਇਹ ਡਾਕਟਰਾਂ ਮੰਨੀਓ ਖੁਲਾਸਾ ਹਸਪੀਟਲ ਫੋਟਿਸ ਦੇ ਵਿੱਚੋਂ ਡਾਕਟਰਾਂ ਮੰਨੀਓ ਵੀ ਕੀਤਾ ਗਿਆ ਤਾਂ ਰਾਜਵੀਰ ਜਵੰਦਾ ਨੂੰ ਪੰਜਾਬ ਦੇ ਅੰਦਰ ਕਹਿੰਦੇ ਜੀ ਹੁਣ ਦਵਾਮਾਂ ਦਾ ਦੌਰ ਬੜੇ ਵੱਡੇ ਪੱਧਰ ਦੇ ਉੱਤੇ ਚੱਲ ਚੁੱਕਿਆ ਕੋਈ ਅਰਦਾਸਾਂ ਦਾ ਕਰਵਾ ਰਿਹਾ ਤੇ ਕੋਈ ਪਾਠ ਸੁਖ ਰਿਹਾ ਤੇ ਕੋਈ ਖੰਡ ਪਾਠ ਖਲਾ ਹੀ ਰਿਹਾ ਲੰਗਰ ਲਾ ਦਿੱਤੇ ਨੇ ਕਿ ਰਾਜਵੀਰ ਜਵੰਦਾ ਜਾਂਉਂਦੇ ਰਹਿਣ ਆਪਦੇ ਬੱਚਿਆਂ ਦੇ ਵਿੱਚ ਵਾਪਸ ਆ ਜਾਣ ਪਰ ਰਾਜਵੀਰ ਜਵੰਦਾ ਤੇ ਜਿਹੜੀ ਭਵਿੱਖਬਾਣੀ ਹੈ ਉਹ ਬਹੁਤ ਕੁਝ ਬਿਆਨ ਕਰਦੀ ਹੈ ਕਹਿੰਦੇ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਉਹਦੇ ਗ੍ਰਹਿ ਸਾਰੇ ਕੱਢੇ ਗਏ ਉਹਦੇ ਵਿੱਚ ਦੇਖਿਆ ਗਿਆ ਕਿ ਉਹ ਸਮੇਂ ਦੇ ਅੰਦਰ ਕਿਵੇਂ ਦੀ ਸਥਿਤੀ ਰਹੀ ਹੈ ਉਹਦੇ ਨਾਲ ਔਰ ਉਹਦੇ ਗ੍ਰਹਿ ਚੱਕਰ ਨੇ ਜਿਹੜੇ ਉਹ 17 ਅਕਤੂਬਰ ਤੱਕ ਬੜਾ ਹੀ ਭਿਆਨਕ ਮੰਜ਼ਰ ਰਾਜਵੀਰ ਜਵੰਦਾ ਦੇ ਨਾਲ ਹੋਣ ਜਾ ਰਿਹਾ ਯਾਨੀ ਜੋਤਸੀ ਦੇ ਮੁਤਾਬਕ ਸਤਾਰਕ ਦੇ ਉੱਪਰ ਤੱਕ ਉਹਦੇ ਉੱਤੇ ਬਹੁਤ ਵੱਡੀ ਪੀੜਾ ਸਹਿਣ ਦਾ ਯਾਨੀ ਮਾਮਲਾ ਉਹਨਾਂ ਨੇ ਦੱਸਿਆ ਕਿ ਇਹਦੇ ਉੱਤੇ ਆਉਣਾ ਇਹ ਵਕਤ ਹੈ ਜਿਹੜਾ ਇਹ ਆਉਣਾ ਤਾਂ ਪੰਜਾਬ ਦੇ ਵਾਸੀਆਂ ਨੂੰ ਇਹਨਾਂ ਪੰਡਤਾਂ ਮੰਨੀ ਹੋਈ ਅਪੀਲ ਕੀਤੀ ਗਈ ਹੈ ਕਹਿੰਦੇ ਜੀ ਇੱਕੋ ਹੀ ਫਾਰਮੂਲਾ ਜੇਕਰ ਬਚਾ ਸਕਦਾ ਪ੍ਰਮਾਤਮਾ ਦੇ ਸਾਹਮਣੇ ਖੜ ਕੇ ਦੁਆ ਕਰੋ ਕਿ ਰਾਜਵੀਰ ਜਵੰਦਾ ਫੇਰ ਤੋਂ ਠੀਕ ਹੋ ਜਾਣ ਤੇ ਆਪਣੇ ਘਰ ਦੇ ਵਿੱਚ ਵਾਪਸ ਆਉਣ ਆਪਣੀ ਇੰਡਸਟਰੀ ਦੇ ਵਿੱਚ ਫੇਰ ਤੋਂ ਕੰਮ ਲੱਗ ਜਾਣ ਤਾ ਪੰਜਾਬ ਦੇ ਲੋਕਾਂ ਨੂੰ ਸਾਡੇ ਬਨਿਓ ਵੀ ਅਪੀਲ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਸ ਖਬਰ ਨੂੰ ਸੁਣ ਰਹੇ ਹੋ ਸ਼ੇਅਰ ਜ਼ਰੂਰ ਕਰ ਦਿਓ ਔਰ ਦੂਜੇ ਪਾਸੇ ਆਪਣੇ ਬਨਿਓ ਵੀ ਦੁਆ ਕਰਨੀ ਹੈ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ